ਹਾਂ, ਸਤਿ ਸ੍ਰੀ ਅਕਾਲ ਕਿਸਾਨ ਸਾਥੀਓ, ਮੈਂ ਗੋਰਾ ਸਿੰਘ, ਖੇਤੀ ਵਿਰਾਸਤ ਮਿਸ਼ਨ ਜੈਤੋ, ਤੇ ਅੱਜ ਮੈਂ ਪਹੁੰਚਿਆ ਪਿੰਡ ਕੋਟਲੀ, ਕੋਠੇ ਰੋੜਾਂ ਵਾਲੀ, ਸਰਦਾਰ ਸਰਜੰਟ ਸਿੰਘ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਖੇਤੀ ਵਿਰਾਸਤ ਮਿਸ਼ਨ ਨਾਲ ਜੁੜ ਕੇ ਇੱਕ ਵੱਖਰੀ ਤਰ੍ਹਾਂ ਦੀ ਖੇਤੀ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਵੱਖਰੇ ਸੁਭਾਅ ਦੇ ਮਾਲਕ ਨੇ, ਵੱਖਰੀ ਸੋਚ ਰੱਖਦੇ ਨੇ ਤੇ ਵੱਖ-ਵੱਖ ਨਵੀਆਂ ਤਕਨੀਕਾਂ ਅਪਣਾ ਕੇ ਤੇ ਇੱਕ ਵੱਖਰੇ ਰਾਹ ਦੇ ਪਾਂਧੀ ਨੇ। ਹਾਂ ਸਰਜੰਟ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ ਸਰਜੰਟ ਜੀ, ਤੁਸੀਂ ਪਹਿਲਾਂ ਤਾਂ ਆਪਣੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ। ਤੁਸੀਂ ਕਿੰਨੇ ਸਮੇਂ ਤੋਂ ਖੇਤੀ ਦੇ ਨਾਲ ਜੁੜੇ ਹੋ ਜਿਹੜੀ ਤੁਸੀਂ ਬਿਨਾਂ ਰੇਹ ਸਪਰੇਅ ਤੋਂ ਕਰ ਰਹੇ ਹੋ, ਤੇ ਇਹਦੇ ਵਿੱਚ ਤੁਸੀਂ ਕੀ ਕੀ ਅਪਣਾ ਰਹੇ ਹੋ? ਜਿਵੇਂ ਤੁਸੀਂ ਤੁਹਾਡੇ ਨਾਲ ਪਹਿਲਾਂ ਗੱਲ ਕਰਕੇ ਪਤਾ ਲੱਗਿਆ ਸੀ ਵੀ ਤੁਸੀਂ ਇੱਕ ਵੱਖਰੇ ਰਾਹ ਦੇ ਅਲੱਗ ਤੋਰੇ ਨੇ। ਹਾਂਜੀ।
Organic ਖੇਤੀ ਵੀਰੇ ਮੈਂ ਤਕਰੀਬਨ 20-22 ਸਾਲ ਤੋਂ ਕਰ ਰਿਹਾ।
ਜੀ।
ਹਾਂ, ਜਾਣੀ ਇਹ ਖਿਆਲ ਆਇਆ ਦਿਮਾਗ ਦੇ ਵਿੱਚ ਵੀ ਜਿਹੜੀਆਂ ਇਹ ਜ਼ਿਆਦਾਤਰ ਖਾਦਾਂ ਤੇ ਕੀਟਨਾਸ਼ਕ ਹੈਗੇ ਆ, ਇਹ ਜ਼ਹਿਰਾਂ ਜੋ ਅਸੀਂ ਫਸਲਾਂ ਦੇ ਉੱਤੇ ਪਾ ਰਹੇ ਹਾਂ, ਇਹ ਸਾਡੀਆਂ ਮਤਲਬ ਸਿਹਤ ਦਾ ਤੇ ਬਿਮਾਰੀਆਂ ਦਾ ਕਾਰਨ ਬਣਦੀਆਂ।
ਵਾਤਾਵਰਨ ਵੀ ਪ੍ਰਦੂਸ਼ਿਤ ਹੁੰਦਾ ਹੈ।
ਹਾਂ, ਵਾਤਾਵਰਨ ਵੀ ਪ੍ਰਦੂਸ਼ਿਤ ਹੁੰਦਾ ਤੇ ਉਸ ਨੂੰ ਲੈ ਕੇ ਫਿਰ ਮੈਂ ਮਤਲਬ ਆਪਦੇ ਖਾਣ ਪਾਣ ਨੂੰ ਸੁਧਾਰਨ ਵਾਸਤੇ ਇੰਨਾ ਕੁ ਉਪਰਾਲਾ ਕੀਤਾ ਕਿ ਆਪਦਾ ਰੋਟੀ ਤੇ ਸਬਜ਼ੀਆਂ ਤੇ ਦੁੱਧ, ਇਹ ਤਿੰਨੇ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮਤਲਬ ਸ਼ੁੱਧ ਕੀਤੀਆਂ ਜਾਣ।
ਸ਼ੁੱਧ ਸ਼ੁੱਧ ਕੀਤੀਆਂ ਨਹੀਂ।
ਹਾਂਜੀ।
ਜਿਹੜੇ ਜਿਹੜੇ ਹਿਸਾਬ ਨਾਲ ਤੁਸੀਂ ਆਖਿਆ 20-22 ਸਾਲ ਪਹਿਲਾਂ ਇਹ ਮੈਂ ਖੇਤੀ ਸ਼ੁਰੂ ਕੀਤੀ, 20-22 ਸਾਲ ਤਾਂ ਜਦੋਂ ਇਹ ਏਰੀਆ ਜਿਹੜਾ ਸੀਗਾ ਕਾਟਨ ਦਾ ਇਲਾਕਾ ਸੀਗਾ, ਉਦੋਂ ਇਹਦੇ ਵਿੱਚ ਮੈਨੂੰ ਯਾਦ ਆ ਵੀ 20-20 22-22 ਸਪਰੇਆਂ ਨਰਮੇ ਦੇ ਉੱਪਰ ਹੁੰਦੀਆਂ ਸੀਗੀਆਂ।
ਹਾਂ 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 ਹਾਂ।
ਤੇ ਤੁਹਾਡੀ ਸੋਚ ਇਹ ਕਿਵੇਂ ਬਣੀ ਵੀ ਹੈ ਮੈਂ ਕੈਮੀਕਲ ਨੂੰ ਛੱਡ ਕੇ ਤੇ organic ਦੇ ਵੱਲ ਆਵਾਂ?
ਉਦੋਂ ਹੀ ਬਣੀ ਨਾ ਬਈ, ਫਿਰ ਅਸੀਂ ਨਰਮੇ ਦੇ ਉੱਤੇ ਸਪਰੇਆਂ ਕਰਦੇ ਸੀ ਤੇ ਜਿਹੜੀਆਂ ਜਦੋਂ ਸਪਰੇਆਂ ਕਰਦੇ ਸੀ ਉਹ ਸਾਡੇ ਸਾਹ ਦੇ ਰਾਹੀਂ ਮਤਲਬ ਸਿਹਤ ਦੇ ਉੱਤੇ ਨੈਗੇਟਿਵ ਅਸਰ ਪਾ ਰਹੀਆਂ ਸੀ। ਤੇ ਉੱਥੋਂ ਹੀ ਚੀਜ਼ ਦਾ ਖਿਆਲ ਹੋਇਆ ਵੀ ਆਪਾਂ ਜੋ ਆਪਦਾ ਖਾਣ ਪਾਣ ਹੈ ਤੇ ਇਹ ਚੀਜ਼ਾਂ ਦਾ ਆਪਾਂ ਸੁਧਾਰੀਏ ਤੇ ਫਿਰ ਆਪਾਂ ਤੰਦਰੁਸਤ ਰਹਿ ਸਕਦੇ
ਤੇ ਅੱਜ ਜੇ ਦੇਖੀਏ, ਅੱਜ ਸਭ ਤੋਂ ਵੱਡੀ ਜੇ ਕਿਸਾਨਾਂ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਸਭ ਤੋਂ ਵੱਡਾ ਮਸਲਾ ਝੋਨੇ ਦਾ ਆਉਂਦਾ, ਝੋਨੇ ਦੇ ਯਾਨੀ ਕਿ ਪਰਾਲੀ ਦਾ ਆਉਂਦਾ।
ਹਾਂ।
ਤੇ ਤੁਸੀਂ ਪਰਾਲੀ ਦਾ ਹੱਲ ਕੀ ਲੱਭਿਆ ਸੀਗਾ?
ਪਰਾਲੀ ਦਾ ਹੱਲ ਤਕਰੀਬਨ 17-18 ਸਾਲ ਹੋ ਗਏ ਆ। ਉਹ ਤੋਂ ਲਾ ਕੇ ਮੈਂ ਮਤਲਬ ਪਰਾਲੀ ਨੂੰ ਖੇਤ ਦੇ ਵਿੱਚ ਦੱਬਦਾ ਰਿਹਾ ਤੇ ਮੈਂ ਅੱਗ ਨਹੀਂ ਲਾਈ, ਬਿਲਕੁਲ ਨਹੀਂ ਲਾਈ।
ਜੀ।
ਤੇ ਉਹਦਾ ਬਸ ਹੱਲ ਇਹੀ ਸੀ ਵੀ ਪਰਾਲੀ ਨੂੰ ਕਿਸੇ ਵੀ ਤਰੀਕੇ ਨਾਲ ਧਰਤੀ ਦੇ ਵਿੱਚ ਦਬਾਇਆ ਜਾਵੇ ਤੇ ਦਬਾ ਕੇ ਉਸ ਦੇ ਉੱਤੇ ਕਿਸੇ ਵੀ ਢੰਗ ਨਾਲ ਭਾਵੇਂ ਕਣਕ ਬੀਜੀ ਜਾਵੇ ਤੇ ਜੋ ਵੀ ਸੰਭਵ ਹੋ ਸਕਦਾ।
ਉਹਦੇ ਨਾਲ ਜਾਣੀ ਰਿਜ਼ਲਟ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇਹ ਕੱਢਿਆ ਕਿ ਜਿਹੜੇ ਵਾਹਣ ਦੇ ਵਿੱਚ 3 ਸਾਲ ਤੋਂ ਪਰਾਲੀ ਦੱਬੀ ਜਾ ਰਹੀ ਹੈ, ਉਹ ਜਿਹੜਾ ਖੇਤ ਹੈਗਾ ਦੂਸਰੇ ਅੱਗ ਵਾਲੇ ਕਿੱਲੇ ਨਾਲੋਂ 20,000 ਰੁਪਇਆ ਅੱਗੇ ਜਾ ਵੜਦਾ ਬਚਤ ਦੇ ਵਿੱਚ। ਪਿਓਰ ਇਨਕਮ ਉਸ ਕਿੱਲੇ ਦੀ 20,000 ਰੁਪਏ ਵੱਧ ਜਾਂਦੀ ਹੈ। ਸੋ ਉਸ ਨੂੰ ਲੈ ਕੇ ਫਿਰ ਮੈਂ ਆਪਦੀਆਂ ਹੀ ਤਕਨੀਕਾਂ, ਤਵੀਆਂ ਨਾਲ ਵਾਹੁਣਾ, ਤਵੀਆਂ ਨਾਲ ਵਾਹੁਣਾ ਤੇ ਫਿਰ ਉਹ ਤੋਂ ਬਾਅਦ ਮੇਰੇ ਆਪਦੇ ਪਾਰਸ ਹਲ ਬਣਾਏ ਆ, ਉਹਨਾਂ ਨਾਲ ਛਿੱਟਾ ਦੇ ਕੇ ਫੇਰ ਦੇਣੇ ਤੇ ਕਣਕ।
ਪਾਰਸ ਹਲ ਦਾ ਪਹਿਲੀ ਵਾਰ ਤੁਹਾਡੇ ਤੋਂ ਜ਼ਿਕਰ ਸੁਣ ਰਹੇ ਹਾਂ, ਇਹ ਅੱਜ ਤੱਕ ਅਸੀਂ ਨਾਂ ਨਹੀਂ ਸੁਣਿਆ।
ਹਾਂ
ਪਾਰਸ ਹਲ ਦਾ ਇਹ ਕੈਸੇ ਹਲ ਨੇ, ਕੀ ਚੀਜ਼ ਹੈ ਇਹ?
ਹਾਂ, ਹਲ ਤਾਂ ਵੈਸੇ ਉਹ ਸਿੱਧੇ ਹੀ ਹੈ, ਇੱਕ ਖੁੱਲੇ ਕਲਟੀਵੇਟਰ ਕਹਿ ਲਓ ਚਾਹੇ ਉੱਚੇ ਕਹਿ ਲਓ।
ਅੱਛਾ
ਉਹਨਾਂ ਦਾ ਨਾਂ ਹੀ ਮੈਂ ਆਪਦੇ ਵੱਲੋਂ ਪਾਰਸ ਰੱਖਿਆ। ਪਾਰਸ ਇਸ ਵਾਸਤੇ ਰੱਖਿਆ ਵੀ ਉਹ ਇੱਕ ਅਣਮੁੱਲੀ ਚੀਜ਼ ਹੈ, ਜਿਹੜਾ ਕਿ ਹੱਲ ਹੁੰਦਾ ਨਹੀਂ ਸੀ, ਇੱਕ ਅਸੰਭਵ ਸੀਗਾ ਕਿ ਝੋਨੇ ਦੀ ਪਰਾਲੀ ਨੂੰ ਖੇਤ ਦੇ ਵਿੱਚ ਦਬਾਇਆ ਜਾਵੇ, ਪਰ ਉਹ ਅੱਜ ਤੋਂ 15 ਸਾਲ ਪਹਿਲਾਂ ਹੀ ਮੈਂ ਉਹਨਾਂ ਹਲਾਂ ਦੇ ਨਾਲ ਉਹ ਗੱਲ ਨੂੰ ਅਸੰਭਵ ਨੂੰ ਸੰਭਵ ਕਰਤਾ ਸੀ। ਇਸ ਕਰਕੇ ਉਹਨਾਂ ਦਾ ਨਾਮ ਮੈਂ ਪਾਰਸ ਰੱਖਿਆ।
ਜੀ।
ਹਾਂ, ਉਹ ਬਸ ਸਿਰਫ ਉਹ ਇੰਨਾ ਕੀ ਹੈ ਕਿ ਉਹ ਕਲਟੀਵੇਟਰ ਨਾਲੋਂ ਇੱਕ ਤਾਂ ਖੁੱਲੇ ਹੈ, ਇੱਕ ਉੱਚੇ ਹੈ। ਜਿੱਥੇ ਜਿੰਨੇ ਥਾਂ ਦੇ ਵਿੱਚ ਦੀ 11 ਹਲ ਟੱਪਦੇ ਆ, ਉਹਨੇ ਥਾਂ ਵਿੱਚ ਦੀ ਉਹ 5 ਹਲ ਟੱਪਦੇ, ਤੇ ਇੱਕ ਉਹ ਉੱਚੇ ਹੈ, ਉਹਦੇ ਵਿੱਚ ਪਰਾਲੀ ਨਹੀਂ ਅੜਦੀ ਤੇ ਛਿੱਟਾ ਦੇ ਕੇ ਕਣਕ ਬਸ ਉਹ ਸੁਹਾਗਾ ਮਾਰਦੀ ਜਾਂ ਤੇ ਕਣਕ ਬੀਜ ਜਾਂਦੀ।
ਨਹੀਂ, ਆਮ ਜਿਹੜੀ ਗੱਲ ਹੁੰਦੀ ਹੈ ਜਦੋਂ ਪਰਾਲੀ ਵਿੱਚ ਧਰਤੀ ਦੇ ਨੱਪਦੇ ਹਾਂ ਤਾਂ ਕੀੜੇ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ, ਤੇ ਤੁਹਾਡੇ ਵੀ ਇਹੋ ਜਿਹੀ ਕੋਈ ਦਿੱਕਤ ਆਈ ਹੈ?
ਬਿਲਕੁਲ ਹੀ ਨਹੀਂ ਆ ਸਕਦੀ ਗੀ ਜੇ ਅਸੀਂ ਉਸ ਦੀ ਵਹਾਈ ਪੂਰੀ ਕਰ ਦਈਏ। ਜਦੋਂ ਅਸੀਂ ਇੱਕ ਦੋ ਵਾਹਾਂ ਦੀ ਕਿਰਸ ਕਰਦੇ ਹਾਂ, ਉਦੋਂ ਸਾਰੀਆਂ ਇਹ ਪ੍ਰੋਬਲਮ ਖੜੀਆਂ ਹੁੰਦੀਆਂ। ਜੇ ਅਸੀਂ ਇਹ ਸੋਚ ਲਈਏ ਵੀ ਅਸੀਂ ਜਿਹੜਾ ਆਮ ਬਿਜਾਈ ਅਸੀਂ ਕਰਦੇ ਹਾਂ ਉਸ ਦੇ ਨਾਲੋਂ ਅਸੀਂ 2000 ਰੁਪਏ ਵੱਧ ਖਰਚ ਕਰਦੇ ਹਾਂ ਕਿੱਲੇ ਤੇ, ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੀ ਫਸਲ ਹੈ, ਫਸਲ ਚੌਥੇ ਸਾਲ ਜਾ ਕੇ 20-22 ਹਜ਼ਾਰ ਦੀ ਵੱਧ ਜਾਂਦੀ ਹੈ ਤੇ 2000 ਰੁਪਏ ਵੱਧ ਖਰਚ ਹੋ ਜੂ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਜੇ ਅਸੀਂ ਇਹ ਸੋਚ ਲਈਏ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉੱਥੇ ਸੁੰਡੀ ਹੋ ਜੇ। ਮੈਂ ਤਾਂ 20 ਸਾਲਾਂ ਦੇ ਵਿੱਚ ਆਪਦੇ ਵਾਹਣ ਦੇ ਵਿੱਚ ਕਦੇ ਸੁੰਡੀ ਫਿਰਦੀ ਨਹੀਂ ਵੇਖੀ, ਹਾਲਾਂਕਿ ਮੈਂ ਅੱਗ ਬਿਲਕੁਲ ਨਹੀਂ ਲਾਈ ਤੇ ਪਰਾਲੀ ਨੂੰ ਮੈਂ ਵਿੱਚ ਦੱਬਦਾ, ਪਰ ਮੈਂ ਨਹੀਂ ਆਪਦੇ ਖੇਤ ਦੇ ਵਿੱਚ ਸੁੰਡੀ ਫਿਰਦੀ ਵੇਖੀ ਅਜੇ ਤੱਕ।
ਅੱਛਾ।
ਹੂੰ
ਨਹੀਂ, ਜਿਵੇਂ ਅੱਜ ਕੱਲ੍ਹ ਜਿਹੜੀ ਆਪਾਂ ਵੇਖ ਰਹੇ ਹਾਂ ਪੰਜਾਬ ਦਾ ਜਿਹੜੇ ਹਾਲਾਤ ਨੇ ਵੀ ਦੋ ਫਸਲਾਂ 'ਤੇ ਨਿਰਭਰ ਹੋ ਕੇ ਰਹਿ ਗਏ ਆਪਾਂ, ਕਣਕ ਔਰ ਝੋਨਾ ਦੋਨੋਂ ਮੋਨੋਕ੍ਰੋਪ ਫਸਲਾਂ ਨੇ, ਤੇ ਜੇ ਦੋਨੇ ਤਰ੍ਹਾਂ ਦੀ ਆਪਾਂ ਫਸਲਾਂ ਬੀਜੀ ਜਾਂਦੇ ਹਾਂ ਤਾਂ ਇਹਦੇ ਨਾਲ ਆਪਣੀ ਧਰਤੀ ਦੀ ਸਿਹਤ ਖਰਾਬ ਹੋ ਰਹੀ ਹੈ, ਤੇ ਜੇ ਧਰਤੀ ਦੀ ਸਿਹਤ ਖਰਾਬ ਹੋ ਰਹੀ ਹੈ ਤਾਂ ਆਟੋਮੈਟਿਕ ਉਹ ਆਪਣੀ ਸਿਹਤ 'ਤੇ ਵੀ ਅਸਰ ਹੋਣਾ ਹੀ ਹੋਣਾ।
ਹੂੰ ਹਾਂ ਹਾਂ ਹੂੰ ਹੂੰ।
ਇਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ?
ਇਹ ਤਾਂ ਵੀਰੇ ਗੱਲ ਨਹੀਂ ਵੀ ਸਰਕਾਰਾਂ 'ਤੇ ਵੀ ਡਿਪੈਂਡ ਹੈ, ਉਹ ਤਬਦੀਲੀ ਕਰਾਉਣੀ ਇਹਨਾਂ ਫਸਲਾਂ ਦੀ, ਵਿਭਿੰਨਤਾ ਲਿਆਉਣੀ, ਉਹਦੇ ਭਾਅ 'ਤੇ ਡਿਪੈਂਡ ਕਰਦਾ। ਇਹ ਤਾਂ ਮਸਲਾ ਸਾਰਿਆਂ ਨਾਲ ਰਲ ਮਿਲ ਕੇ ਹੱਲ ਹੋ ਸਕਦਾ ਹੈ। ਇਹ ਜੀ ਆਪਣੀ ਕਰਨ ਤਾਂ। ਇਕੱਲੇ ਕਿਸਾਨ ਦੇ ਵੱਸ ਦੀ ਵੀ ਗੱਲ ਨਹੀਂ ਹੈ।
ਇਹ ਤਾਂ ਠੀਕ ਹੈ ਤੁਹਾਡੀ ਗੱਲ। ਹੋਰ ਤੁਸੀਂ ਇਹ ਸਾਡੇ ਚੈਨਲ ਦੇ ਰਾਹੀਂ ਤੁਸੀਂ ਹੋਰ ਕਿਸਾਨਾਂ ਨੂੰ ਕੀ ਕੋਈ ਵੱਖਰੀ ਗੱਲ ਆ, ਜਿਹੜਾ ਤੁਸੀਂ ਵੱਖਰਾ ਲੋਕਾਂ ਤੋਂ ਹਟ ਕੇ ਕਰਦੇ ਆ, ਉਹ ਚੀਜ਼ ਦੇ ਬਾਰੇ ਥੋੜ੍ਹੀ ਜਾਣਕਾਰੀ।
ਮੈਂ ਤਾਂ ਆਪਦੇ ਤਜਰਬੇ ਦੇ ਵਿੱਚ ਇਹ ਗੱਲ ਕੱਢੀ ਹੈ ਕਿ ਅੱਜ ਸਰਕਾਰਾਂ ਮਤਲਬ ਕਿ ਲੋਕਾਂ ਨੂੰ ਸਬਸਿਡੀਆਂ ਦੇ ਰਹੀਆਂ ਸੰਦਾਂ 'ਤੇ, ਜਾਂ ਉਹ ਇੱਕ ਉਹਨਾਂ ਨੇ ਮਤਲਬ
ਬਿਜ਼ਨਸ ਤੋਰ ਲਿਆ।
ਹਾਂ ਬਿਜ਼ਨਸ ਅਤੇ ਪਰ ਅਗਰ ਇਹ ਪ੍ਰਦੂਸ਼ਣ ਦਾ ਹੱਲ ਕਰਨਾ ਹੈ ਸਰਕਾਰਾਂ ਨੇ, ਤਾਂ ਜਿੰਨੀ ਸਬਸਿਡੀ ਇਹ ਮਤਲਬ ਸੰਦਾਂ ਦੇ ਉੱਤੇ ਸਰਕਾਰ ਦਿੰਦੀ ਹੈ, ਅਗਰ ਓਨਾ ਪੈਸਾ ਜਿਹੜਾ ਅਰਬਾਂ ਰੁਪਈਆ ਉਹ ਹੁੰਦਾ, ਉਹ ਉਹਨਾਂ ਜ਼ਿਮੀਂਦਾਰਾਂ ਦੀ ਜੇਬ 'ਚ ਸਿੱਧਾ ਪਵੇ ਜਿਹੜੇ ਕਿ ਅੱਗ ਨਹੀਂ ਲਾਉਂਦੇ, ਤਾਂ 2 ਸਾਲਾਂ ਦੇ ਵਿੱਚ ਕਿਸੇ ਨੇ ਅੱਗ ਨਹੀਂ ਲਾਉਣੀ ਅਤੇ ਐਟੋਮੈਟਿਕ ਹੀ ਮਸਲਾ ਹੱਲ ਹੋ ਜਾਊਗਾ। ਜਿਹੜਾ ਗੱਲ ਉਹ ਬਣੀ ਪਈ ਹੈ ਕਿ ਮਾਂ ਦਾ ਪੱਜ ਅਤੇ ਬੱਚੇ ਦਾ ਨਾ, ਹਾਂ ਬੱਚੇ ਦਾ ਰੱਜ ਨਾ, ਮਾਂ ਬੱਚੇ ਦਾ ਪੱਜ ਅਤੇ ਮਾਂ ਦਾ ਰੱਜ, ਉਹ ਗੱਲ ਬਣੀ ਪਈ ਹੈ।
ਰੱਜ। ਬੱਚੇ ਦਾ ਪੱਜ, ਮਾਂ ਦਾ ਰੱਜ।
ਜਿਹੜਾ ਇਹ ਪੈਸਾ ਹੈਗਾ ਉਹ ਸਹੀ ਮਾਇਨਿਆਂ ਦੇ ਵਿੱਚ ਜ਼ਿਮੀਂਦਾਰਾਂ ਦੇ ਕੋਲ ਨਹੀਂ ਪਹੁੰਚ ਰਿਹਾ। ਅਗਰ ਉਹਨਾਂ ਲੋਕਾਂ ਦੀ ਜੇਬ 'ਚ ਜਾਵੇ ਜਿਹੜੇ ਕਿ ਅੱਗ ਨਹੀਂ ਲਾਉਂਦੇ, ਤਾਂ 3 ਸਾਲਾਂ ਦੇ ਵਿੱਚ ਹੀ ਕਿਸੇ ਨੇ ਕੋਈ ਵੀ ਸਰਕਾਰ ਨੂੰ ਕੁਛ ਉਪਰਾਲਾ ਕਰਨ ਦੀ ਲੋੜ ਨਹੀਂ, ਐਟੋਮੈਟਿਕ ਹੀ ਜ਼ਿਮੀਂਦਾਰਾਂ ਨੂੰ ਪਤਾ ਲੱਗ ਜੂ ਵੀ ਇਸ ਰਾਹ ਦੇ ਵਿੱਚ ਹੀ ਜੋ ਕੁਛ ਹੈ ਇਹ ਸਹੀ ਹੈ ਅਤੇ ਅਸੀਂ ਅੱਗ ਨਹੀਂ ਲਾਉਣੀ, ਸਾਨੂੰ ਨਾ ਅੱਗ ਲਾਉਣ ਦੇ ਵਿੱਚ ਫਾਇਦਾ ਅਤੇ ਪਰਾਲੀ ਦੱਬਣ 'ਚ ਫਾਇਦਾ।
ਬਾਕੀ ਜੇ ਅਸੀਂ ਤੁਹਾਡੇ ਪਸ਼ੂਆਂ ਦੀ ਗੱਲ ਕਰੀਏ, ਆਮ ਲੋਕ ਅੱਜ ਹਰੇਕ ਉਹਨਾਂ ਨੂੰ ਬੰਨ੍ਹ ਕੇ ਤੇ ਸੰਗਲ ਲਾ ਕੇ ਜਾਂ ਖੁਰਨੀ ਉੱਪਰ ਬੱਝਵੇਂ ਪੱਠੇ ਪਾ ਰਿਹਾ, ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹੂੰ ਹੂੰ ਹਾਂ, ਇਹ ਵੀ ਬਿਲਕੁਲ ਗਲਤ ਹੈ ਜਿਹੜਾ ਪਸ਼ੂ ਨੂੰ ਬੰਨ੍ਹਣਾ। ਅੱਜ ਮੈਂ ਕਿ ਆਪਦੇ ਤਜਰਬੇ ਦੇ ਵਿੱਚੋਂ ਮੈਂ ਡੇਅਰੀ 5-4 ਸਾਲ ਕੀਤੀ ਹੈ, ਉਹਦੇ ਵਿੱਚੋਂ ਮੈਂ ਇਹੀ ਗੱਲ ਕੱਢੀ ਹੈ ਕਿ ਅਗਰ ਅਸੀਂ ਪਸ਼ੂ ਦੇ ਵਿੱਚੋਂ ਕੋਈ ਪ੍ਰੋਫਿਟ ਲੈਣਾ ਤਾਂ ਉਸ ਦਾ ਸਾਨੂੰ ਸੰਗਲ ਨਹੀਂ ਪਾਉਣਾ ਚਾਹੀਦਾ, ਉਸ ਨੂੰ ਖੁੱਲ੍ਹਾ ਛੱਡਣਾ ਚਾਹੀਦਾ।
ਜੀ।
ਭਾਵੇਂ ਮੱਝ ਹੈ ਭਾਵੇਂ ਗਾਂ ਹੈ, ਉਹਦਾ ਅਰੇਂਜਮੈਂਟ ਇਸ ਤਰ੍ਹਾਂ ਦਾ ਹੋਵੇ ਕਿ ਉਹ ਖੁੱਲ੍ਹੀ ਰਹੇ ਅਤੇ ਆਪ ਉੱਠ ਕੇ ਪਾਣੀ ਪੀਵੇ, ਆਪ ਹੀ ਉਹ ਪੱਠੇ ਚਰੇ, ਅਤੇ ਫਿਰ ਉਹ ਜਿਹੜੇ ਪਸ਼ੂ ਆ ਉਹ ਬਹੁਤ ਪ੍ਰੋਫਿਟੇਬਲ, ਉਹ ਧੰਦਾ ਵੀ ਪ੍ਰੋਫਿਟੇਬਲ ਬਣੂਗਾ। ਅਤੇ ਜਿਹੜਾ ਪਸ਼ੂ ਨੂੰ ਮਤਲਬ ਬੰਨ੍ਹ ਕੇ ਰੱਖਣਾ, ਉਹ ਮਾਨਸਿਕ ਤੌਰ ਦੇ ਉੱਤੇ ਵੀ ਪਸ਼ੂ ਬਾਕੀ ਬਿਮਾਰੀਆਂ ਦਾ ਵੀ ਸ਼ਿਕਾਰ ਹੁੰਦਾ ਰਹਿੰਦਾ ਉਸ ਤਰ੍ਹਾਂ, ਅਤੇ ਓਨਾ ਪ੍ਰੋਫਿਟ ਨਹੀਂ ਦੇ ਸਕਦਾ ਹੈਗਾ। ਅਤੇ
ਤੇ ਇੱਕ ਜਾਂਦੇ ਜਾਂਦੇ ਬਸ ਤੁਸੀਂ ਇਹ ਦੱਸੋ, ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਹੋਰ?
ਕਿਸਾਨਾਂ ਨੂੰ ਤਾਂ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਤਾਂ ਜਿਹੜਾ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਓ, ਇਸ ਨੂੰ ਦੱਬਣ ਦੀ ਕੋਸ਼ਿਸ਼ ਕਰੋ।
ਜੀ।
ਤੇ ਦੂਸਰਾ, ਇਹਨਾਂ ਪਸ਼ੂਆਂ ਨੂੰ ਸੰਗਲ ਪਾ ਕੇ ਨਾ ਰੱਖੋ, ਜੇ ਇਹਨਾਂ ਤੋਂ ਪ੍ਰੋਫਿਟ ਲੈਣਾ ਤਾਂ ਇਹਨਾਂ ਨੂੰ ਖੁੱਲ੍ਹੇ ਛੱਡੋ।
ਤੇ ਕੁਦਰਤੀ ਖੇਤੀ ਤੇ?
ਕੁਦਰਤੀ ਖੇਤੀ ਤੇ ਤਾਂ ਘੱਟੋ ਘੱਟ ਆਪਦੇ ਪਰਿਵਾਰ ਦੀ ਬਾਬਤ ਤਾਂ ਜ਼ਰੂਰ ਇਹ ਉਪਰਾਲਾ ਹੋਣਾ ਚਾਹੀਦਾ ਕਿ ਅਸੀਂ ਜ਼ਹਿਰ ਮੁਕਤ ਖੇਤੀ ਕਰਕੇ ਤੇ ਆਪਦੇ ਪਰਿਵਾਰ ਦੀ ਮਤਲਬ ਸਿਹਤ ਦਾ ਖਿਆਲ ਰੱਖੀਏ, ਇਹ ਵੀ ਜ਼ਰੂਰੀ ਹੈ।
ਹਾਂ, ਠੀਕ, ਧੰਨਵਾਦ ਸਰਜੈਂਟ ਜੀ।
ਹਾਂਜੀ।
ਦੋਸਤੋ, ਇਹ ਸੀ ਸਰਜੈਂਟ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਕੁਛ ਵੱਖਰੇ ਰਾਹ ਤੇ ਤੁਰਦੇ ਨੇ, ਕੋਈ ਵੱਖਰੀ ਸੋਚ ਰੱਖਦੇ ਨੇ। ਤੁਹਾਨੂੰ ਇਹ ਇਹਨਾਂ ਦੀ ਗੱਲਬਾਤ ਕਿਹੋ ਜਿਹੀ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਣਾ ਸਾਨੂੰ। ਤੇ ਵੱਧ ਤੋਂ ਵੱਧ ਤੇ ਇਹਨਾਂ ਵਰਗੇ ਕੰਮ ਕਰਨ ਦੀ ਕੋਸ਼ਿਸ਼ ਤੁਸੀਂ ਵੀ ਕਰਨਾ ਵੀ ਥੋੜ੍ਹੀ ਘਣੀ ਜਿੰਨਾ ਵੀ ਹੋ ਸਕਦਾ, ਸੰਭਵ ਹੋ ਸਕਦਾ। ਅਸੀਂ ਤਾਂ ਆਹੁੰਦੇ ਹਾਂ ਵੀ ਜਿੰਨਾ ਵੀ ਆਪਦੇ ਖਾਣ ਜੋਗਰੀ ਕੀ ਸਮਾਜ ਦੇ ਲਈ ਵੀ ਸਾਨੂੰ ਚੰਗਾ ਖਾਣ ਪੀਣ ਦੇਣ ਦਾ ਸਾਡੇ 'ਚ ਦਮ ਹੋਣਾ ਚਾਹੀਦਾ। ਤੇ ਤੁਹਾਨੂੰ ਇਹ ਕਿ ਗੱਲਾਂ ਬਾਤਾਂ ਕਿਹੋ ਜਿਹੀਆਂ ਲੱਗੀਆਂ ਤਾਂ ਸਾਨੂੰ ਜ਼ਰੂਰ ਦੱਸਣਾ। ਧੰਨਵਾਦ ਜੀ।